ਵਾਹਿਗੁਰੂ। ਬਹੁਤ ਕੋਸ਼ਿਸ਼ ਕੀਤੀ ਇਸ ਨੂੰ ਸਮਝਣ ਦੀ, ਕੀ ਇਹ ਪਾਠ ਹੈ, ਕੀ ਇਹ kirtan ਹੈ, ਕੀ ਇਹ ਸਿਮਰਨ ਹੈ। ਬਹੁਤ ਯਤਨ ਕੀਤਾ ਪਰ ਸਮਝ ਨਹੀਂ ਲੱਗੀ ਇਹਨਾਂ ਬੋਲਾਂ ਦੀ। ਆਓ ਗੁਰੂ ਸਾਹਿਬ ਦੇ ਆਸ਼ੇ ਮੁਤਾਬਕ ਸਹਿਜ ਮਿਲੈ ਮਿਲਿਆ ਪ੍ਰਵਾਨ। ਸੋ ਸਹਿਜ ਅਵਸਥਾ ਦੇ ਵਿੱਚ ਰਹਿ ਕੇ ਅਸੀਂ kirtan ਕਰਨਾ ਹੈ। ਸਹਿਜ ਅਵਸਥਾ 'ਚ ਆ ਕੇ ਅਸੀਂ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਨਾ ਹੈ, ਨਾ ਕਿ ਅਸੀਂ ਇਸ ਤਰ੍ਹਾਂ ਆਪਣੇ ਹੀ ਤਰੀਕੇ ਨਾਲ ਇਸ ਨੂੰ ਆਯੋਜਿਤ ਕੀਤਾ ਹੈ। ਆਓ ਗੁਰੂ ਤੇਗ ਬਹਾਦਰ ਸਾਹਿਬ ਦਾ ਸਹਾਰਾ ਲਈਏ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਅਸੀਂ ਆਪਣਾ ਜਨਮ ਖਰਾਬ ਤਾਂ ਕਰਦੇ ਹੀ ਹਾਂ, ਨਾਲ ਹੀ ਨਾਲ ਅਸੀਂ ਸੰਗਤਾਂ ਦਾ ਵੀ ਜਿਹੜਾ ਧਿਆਨ ਦੂਜੇ ਪਾਸੇ ਬਖੇਰਦੇ ਹਾਂ। ਸੋ ਆਓ ਇਹਨਾਂ ਗੱਲਾਂ 'ਤੇ ਵਿਚਾਰਾਂ ਕਰਨ ਦੇ ਲਈ ਗੁਰੂ ਸਾਹਿਬ ਦਾ ਸਹਾਰਾ ਲਈਏ ਤੇ ਗੁਰਬਾਣੀ ਦੇ ਮੁਤਾਬਕ ਇਸ ਨੂੰ ਢਾਲਣ ਦੀ ਕੋਸ਼ਿਸ਼ ਕਰੀਏ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਕਬੀਰ ਸਾਹਿਬ ਆਪਣੀ ਗੁਰਬਾਣੀ ਦੇ ਵਿੱਚ ਆਪਾ ਭਾਵ ਖਤਮ ਦੀ ਗੱਲ ਕਰਦੇ ਹਨ। ਇੱਕ ਹੋਰ ਵੱਡੀ ਉਦਾਹਰਨ ਗੁਰੂ ਸਾਹਿਬ ਸਾਨੂੰ ਦਿੰਦੇ ਨੇ, ਹਰ ਹਠ ਭੀ ਤੂੰ ਤੂੰ ਕਰੈ। ਸਤਿਗੁਰਾਂ ਨੂੰ ਸੰਬੋਧਨ ਤੂੰ ਨਾਲ ਕੀਤਾ ਜਾਂਦਾ। ਹਰ ਹਠ ਭੀ ਤੂੰ ਤੂੰ ਕਰੈ, ਨਾਲ ਸ਼ਬਦ ਹੈ ਬੋਲੇ ਭਲੀ ਬਾਣ। ਬੋਲੇ ਭਲੀ ਬਾਣ ਦੇ ਅਰਥ ਨੇ ਸਹਿਜ ਸੁਭਾਏ, ਸਹਿਜ ਅਵਸਥਾ 'ਚ ਇੱਕ ਰਸ ਹੋ ਕੇ ਹਰ ਤੂੰ ਤੂੰ ਕਰਦਾ ਹੈ। ਜੋ ਅਸੀਂ ਕਰਦੇ ਹਾਂ ਉਹ ਤੁਹਾਡੇ ਸਾਹਮਣੇ ਹੈ। ਚੌਥੇ ਪਾਤਸ਼ਾਹ ਵੀ ਇਸ ਬਾਰੇ ਤੂੰ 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 ਭਗਵਾਨ, ਭਾਵ ਪਰਮੇਸ਼ਰ ਨੂੰ ਤੂੰ ਦੀ ਅਵਸਥਾ ਬੜੀ ਸਹਿਜ ਵਿੱਚ ਆ ਕੇ ਕਰਦੇ ਨੇ, ਤੂੰ ਤੂੰ ਕਰਤਾ ਤੂੰ ਹੁਆ। ਸੋ ਇਹ ਜਿਹੜੀ ਗੁਰਬਾਣੀ ਹੈ ਸਾਨੂੰ ਚੱਲਣ ਦੀ, ਸਾਨੂੰ ਸਮਾਜ ਵਿੱਚ ਵਿਚਰਨ ਦੀ ਸੇਧ ਦਿੰਦੀ ਹੈ। ਜੇਕਰ ਅਸੀਂ ਗੁਰੂ ਸਾਹਿਬ ਦਾ ਸਹਾਰਾ ਲਈਏ, ਉਹ ਕਹਿੰਦੇ ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਤਤ ਦਾ ਕੀ ਅਰਥ ਹੈ? ਜੋ ਚੀਜ਼ ਅਸੀਂ ਬਣਾਉਣੀ ਚਾਹੁੰਦੇ ਹਾਂ, ਜੋ ਅਸੀਂ ਪ੍ਰਾਪਤ ਕਰਨੀ ਚਾਹੁੰਦੇ ਹਾਂ, ਉਹ ਤੱਤ ਨੂੰ ਹੁਣ ਮੰਨ ਲਓ ਅਸੀਂ ਕੁੰਡੀ ਦੇ ਵਿੱਚ ਚਟਣੀ ਕੁੱਟਦੇ ਹਾਂ, ਕੁੰਡੀ ਦੇ ਵਿੱਚ ਅਸੀਂ ਬਦਾਮ ਕੁੱਟਦੇ ਹਾਂ, ਕੁੰਡੀ ਦੇ ਵਿੱਚ ਅਸੀਂ ਹੋਰ ਮਸਾਲੇ ਕੁੱਟਦੇ ਹਾਂ। ਜੇ ਅਸੀਂ ਆਪਣਾ ਸੋਟਾ ਇੰਨੀ ਸਪੀਡ ਨਾਲ ਚਲਾਈਏ ਕਿ ਅਸੀਂ ਜਿਹੜਾ ਕੁਛ ਕੁੱਟਦੇ ਹਾਂ ਉਹਨੂੰ ਕੁੰਡੀ ਤੋਂ ਬਾਹਰ ਮਾਰੀਏ ਚੱਕ ਕੇ। ਇੱਕ ਸੁਆਣੀ ਦੁੱਧ ਰਿੜਕਦੀ ਹੈ, ਉਹ ਇੰਨੀ ਤੇਜ਼ੀ ਨਾਲ ਦੁੱਧ ਰਿੜਕਦੀ ਹੈ ਕਿ ਸਾਰਾ ਮੱਖਣ, ਸਾਰਾ ਲੱਸੀ ਕੱਢ ਕੇ ਬਾਹਰ ਮਾਰਦੀ ਹੈ। ਸੋ ਐਸੇ ਰਿੜਕਣ ਦਾ ਕੋਈ ਜ਼ਿਆਦਾ ਲਾਭ ਨਹੀਂ ਹੁੰਦਾ, ਸਗੋਂ ਅਸੀਂ ਆਪਣਾ ਸਮਾਂ ਅਤੇ ਆਪਣੇ ਤੱਤ ਨੂੰ ਖਰਾਬ ਕਰਦੇ ਹਾਂ, ਜਿਹੜਾ ਤੱਤ ਅਸੀਂ ਪ੍ਰਾਪਤ ਕਰਨਾ ਹੈ। ਸੋ ਇਸੇ ਕਰਕੇ ਮਹਾਰਾਜ ਬਹੁਤ ਸਹਿਜ ਅਵਸਥਾ ਦੇ ਵਿੱਚ ਆਓ ਗੁਰੂ ਗੋਬਿੰਦ ਸਿੰਘ ਜੀ ਦੇ ਆਪਾਂ ਅਕਾਲ ਉਸਤਤ ਦੇ ਬਾਰੇ ਉਹਨਾਂ ਨੇ 69ਵੇਂ ਅਤੇ 70ਵੇਂ ਆਪਣੇ ਬੰਦ ਵਿੱਚ ਕੀਤਾ। ਇੱਕ ਸ਼ਬਦ ਦੇ ਵਿੱਚ, ਇੱਕ ਲਾਈਨ ਦੇ ਵਿੱਚ 16 ਵਾਰ ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਅਤੇ ਜੇ ਕੁੱਲ ਲਾਈਏ ਤਾਂ ਇਸ ਸ਼ਬਦ ਦੇ ਵਿੱਚ ਤਾਂ 35 ਵਾਰੀ ਤੂੰ ਹੀ ਤੂੰ ਹੀ ਕਹਿ ਕੇ ਉਹਨੂੰ ਯਾਦ ਕੀਤਾ ਹੈ। ਆਓ ਪੰਜਵੇਂ ਪਾਤਸ਼ਾਹ ਦੀ ਗੱਲ ਕਰੀਏ, ਉਹ ਵੀ ਇਹੀ ਗੱਲ ਕਰਦੇ ਨੇ, ਰਸਨਾ ਜਪਤੀ ਤੂੰ ਹੀ ਤੂੰ ਹੀ। ਤੇ ਜੋ ਸਾਡੀ ਜ਼ਬਾਨ ਹੈ ਉਹ ਤੂੰ ਹੀ ਤੂੰ ਹੀ ਜਪਦੀ ਹੈ, ਅਤੇ ਅਸੀਂ ਇਹਨੂੰ ਵਾਹਿਗੁਰੂ ਨਾਲ ਜੋੜਿਆ ਹੈ। ਵਾਹਿਗੁਰੂ ਸਿਫਤ ਸਲਾਹ ਦਾ ਸ਼ਬਦ ਹੈ, ਲੇਕਿਨ ਉਹਦੀ ਹੋਂਦ ਜਿਹੜੀ ਹੈ ਤੂੰ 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 ਭਗਵਾਨ ਦੇ ਨਾਲ ਹੈ। ਇਹ ਆਪਾਂ ਵਿਚਾਰਾਂ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਨੇ, ਅਸੀਂ ਮੋਡੀਫਾਈ ਕਰ ਦਿੱਤਾ। ਜੇ ਜੋ ਸ਼ਬਦ ਹੈ ਸਾਨੂੰ ਸਤਿਗੁਰਾਂ ਨੇ ਦਿੱਤਾ, ਉਹਨੂੰ ਅਸੀਂ ਕੀਰਤਨ, katha ਜਾਂ ਅਸੀਂ ਸਿਮਰਨ ਨਾਲ ਜੋੜਦੇ ਹਾਂ, ਪਰੰਤੂ ਇਹਦੇ ਲਈ ਆਓ ਥੋੜ੍ਹੀਆਂ ਵਿਚਾਰਾਂ ਆਪਾਂ ਕਰੀਏ। ਗੌੜੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਇਸ ਦੇ ਬਾਰੇ ਜੋ ਸ਼ਲੋਕ ਉਚਾਰਿਆ ਹੈ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਹਾਂ। ਗੁਣ ਕੀਰਤ ਨਿਧ ਮੋਰੀ ਰਹਾਉ, ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਧਾਨ ਤੂੰ ਹੀ ਪਤ ਤੂੰ ਹੀ ਪ੍ਰਾਨ, ਗੁਰ ਟੂਟੀ ਲੈ ਜੋਰੀ। ਤੂੰ ਹੀ ਗ੍ਰਹਿ ਤੂੰ ਹੀ ਬਨ ਤੂੰ ਹੀ ਗਾਓ ਤੂੰ ਹੀ ਸੁਨ। ਸੋ ਇਸ ਸ਼ਬਦ ਨੂੰ ਤੁਸੀਂ ਪੂਰਾ ਪੜ੍ਹ ਸਕਦੇ ਹੋ। ਆਓ ਥੋੜ੍ਹਾ ਸਿਮਰਨ ਕਰੀਏ। ਇਹਨੂੰ ਗਾਉਣ ਦਾ ਤਰੀਕਾ ਆਪਾਂ ਨੇ ਦਰਜ ਕਰਨਾ ਹੈ। ਤੂੰ ਹੀ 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 ਤੂੰ ਤੂੰ ਹੀ ਤੂੰ ਹੀ। ਤੋ ਪਿਆਰਿਓ, ਅਸੀਂ ਤੂੰ ਹੀ ਤੂੰ ਹੀ ਸ਼ਬਦ ਨੂੰ ਜਿਸ ਤਰ੍ਹਾਂ ਸਹਿਜ ਵਿੱਚ ਪੜ੍ਹਿਆ ਹੈ, ਆਪਾਂ ਸਹਿਜ ਅਵਸਥਾ ਦੇ ਵਿੱਚ ਰਹਿ ਕੇ ਹੀ ਪਾਠ ਕਰਨਾ ਹੈ, ਸਹਿਜ ਅਵਸਥਾ 'ਚ ਰਹਿ ਕੇ ਹੀ ਕੀਰਤਨ ਮਹਾਰਾਜ ਦਾ ਵੱਲੋਂ ਪ੍ਰਵਾਨ ਹੈ। ਸਹਿਜ ਮਿਲਿਆ ਮਿਲਿਆ ਪ੍ਰਵਾਨ। ਜੇ ਅਸੀਂ ਉਸ ਦੀ ਦਰਗਾਹ ਦੇ ਵਿੱਚ, ਸਤਿਗੁਰੂ ਦੇ ਚਰਨਾਂ ਵਿੱਚ ਜੇ ਅਸੀਂ ਪ੍ਰਵਾਨ ਹੋਣਾ ਹੈ ਤਾਂ ਸਾਨੂੰ ਸਹਿਜ ਦਾ ਸਹਾਰਾ ਲੈਣਾ ਪਏਗਾ। ਸਹਿਜੇ ਹੀ ਸੁਖ ਉਪਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।